ਇਹ ਆ ਜੀ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਮੁੱਖ ਦਵਾਰ ਗੋਲਡਨ ਗੇਟ। ਆਹ ਵੇਖੋ, ਸਾਰਾ ਹੀ ਪੇਂਟ ਲੱਥਾ ਇੱਥੋਂ ਤੋਂ। ਆ ਆਲੇ ਦੁਆਲੇ ਸਾਰੇ ਹੀ ਜੰਗਾਲ ਤੇ ਬੜੀ ਬੁਰੀ ਹਾਲਤ ਹੋ ਗਈ ਆ। ਪਤਾ ਨਹੀਂ ਹੁਣ ਕਿਹੜੀ ਕੰਪਨੀ ਨੂੰ ਇਹਦਾ ਟੈਂਡਰ ਦਿੱਤਾ ਸੀਗਾ ਸਾਂਭ ਸੰਭਾਲ ਦਾ ਜਾਂ ਕੀ ਸੀਗਾ, ਤੇ ਸਰਕਾਰ ਵੱਲੋਂ ਜਿਹੜੇ ਪੈਸੇ ਇੱਥੇ ਬਹੁਤ ਜ਼ਿਆਦਾ ਲਾਏ ਗਏ ਸੀ, ਤੇ ਇਹਦੇ ਵੱਲ ਕਦੀ ਵੀ ਕਿਸੇ ਨੇ ਧਿਆਨ ਨਹੀਂ ਦਿੱਤਾ, ਕਿਉਂਕਿ ਇੱਕ ਐਡਵਰਟਾਈਜ਼ਮੈਂਟ ਦਾ ਹੀ ਜਿਹੜਾ ਬਣਾ ਲਿਆ ਲੋਕਾਂ ਨੇ ਇੱਥੇ, ਐਡਵਰਟਾਈਜ਼ਮੈਂਟ ਲਾ ਲਾ ਕੇ ਆਪਣੀਆਂ ਤੇ ਪ੍ਰਮੋਸ਼ਨ ਕਰੀ ਜਾਂਦੇ, ਪਰ ਧਿਆਨ ਕਦੀ ਨਹੀਂ ਕਿਸੇ ਨੇ ਦਿੱਤਾ। ਜੰਗਾਲ ਵੇਖੋ, ਇਹ ਵੇਖੋ ਜੰਗਾਲ, ਕਿਉਂਕਿ ਜੇ ਇਹਨੂੰ ਬਣਾਉਣਾ ਵਾ ਤੇ ਇਸ ਦੀ ਸਾਂਭ ਸੰਭਾਲ ਵੀ ਬੜੀ ਜ਼ਰੂਰੀ ਆ। ਫਿਰ ਇਹਦਾ ਜਿਹੜੀਆਂ ਕੰਧਾਂ ਵਾ, ਉਹ ਵੇਖੋ ਥੱਲੇ ਜੰਗਾਲ ਸਾਰੇ, ਕੰਧਾਂ 'ਚ ਸਲਾਬ ਇਹਦੇ ਵੇਖੋ ਕਿਸ ਤਰ੍ਹਾਂ ਨਾਲ ਆਈ ਆ। ਪਹਿਲਾਂ ਤੇ ਮੈਂ ਇਹ ਚਾਰੇ ਪਿੱਲਰ ਇੱਕ ਇੱਕ ਕਰਕੇ ਦਿਖਾ ਦੇਣੇ ਆ। ਆਹ ਵੇਖੋ ਸਾਰਾ ਹੀ ਜੰਗਾਲ ਆਲੇ ਦੁਆਲੇ। ਇਹ ਕੰਧਾਂ ਵਾ, ਆ ਵੇਖੋ ਕਿੱਦਾਂ ਉੱਤੋਂ ਆ ਸਲਾਬ ਬਹੁਤ ਜ਼ਿਆਦਾ। ਆ ਜਿਹੜਾ ਇਹ ਦੂਜਾ ਪਿੱਲਰ ਆ, ਇਹ ਸਲਾਬ ਤੁਸੀਂ ਵੇਖ ਲਓ ਕਿੱਦਾਂ ਇਹਦੇ ਥੱਲੇ ਆਈ ਹੈ, ਕਿੱਦਾਂ ਗੰਦਾ ਆ। ਤੇ ਉਧਰਲੇ ਬੰਨੇ ਉਹ ਤੀਜਾ ਪਿੱਲਰ ਆ, ਆ ਵੇਖੋ ਸਲਾਬ ਤੇ ਗੰਦਗੀ ਵੇਖੋ ਥੱਲੇ। ਤੇ ਇੱਧਰ ਆ ਚੌਥਾ ਪਿੱਲਰ ਆ। ਐਡਵਰਟਾਈਜ਼ਮੈਂਟਾਂ ਲੱਗੀਆਂ ਇੱਥੇ, ਮਗਰ ਸਾਂਭ ਸੰਭਾਲ ਕਰਨ ਨੂੰ ਇਹਦਾ ਕਦੀ ਕਿਸੇ ਨੇ ਕੋਈ ਗੱਲ ਨਹੀਂ ਕੀਤੀ। ਇਹ ਜੰਗਾਲ ਵੇਖ ਲਓ ਜੀ ਆਲੇ ਦੁਆਲੇ। ਇਹ ਬੜੀ ਮਾੜੀ ਗੱਲ ਆ, ਸਰਕਾਰ ਨੂੰ, ਪ੍ਰਸ਼ਾਸਨ ਨੂੰ ਜਿਹੜਾ ਇਹਦੇ ਵੱਲ ਧਿਆਨ ਦੇਣਾ ਚਾਹੀਦਾ। ਆ ਜੰਗਾਲ ਵੇਖੋ ਸਾਰਾ। ਇਹ ਚਾਰੇ ਪਿੱਲਰ ਆ, ਚਾਰੇ ਹੀ ਪਿੱਲਰ ਚਿੱਟੇ ਹੋ ਚੁੱਕੇ ਸਲਾਬ ਦੇ ਨਾਲ। ਆ ਵੇਖੋ, ਮਤਲਬ ਕਿੰਨਾ ਬੁਰਾ ਹਾਲ ਹੈ ਇਸ ਗੋਲਡਨ ਗੇਟ ਦਾ।
ਨਾ ਇਹਨੂੰ ਕਦੀ ਧਵਾਇਆ ਹੋਣਾ ਤੇ ਨਾ ਇਹਦੀ ਕਦੀ ਸਾਂਭ ਸੰਭਾਲ ਕੀਤੀ ਕਿਸੇ ਨੇ। ਤੇ ਜੇ ਆਰਟੀਆਈ 'ਚ ਮੰਗਿਆ ਰਿਕਾਰਡ ਤੇ ਉਹਦੇ ਵਿੱਚੋਂ ਨਿਕਲਣਾ ਕਿ ਇੱਥੇ ਪੈਸੇ ਬਹੁਤ ਜ਼ਿਆਦਾ ਦਿੱਤੇ ਗਏ ਆ, ਇਹਦੀ ਸਫਾਈ ਕਰਾਈ ਗਈ, ਪਰ ਹੁਣ ਤੱਕ ਮੈਨੂੰ ਨਹੀਂ ਲੱਗਦਾ ਕਦੀ ਸਾਫ਼ ਸਫਾਈ ਇਹਦੀ ਹੋਈ। ਪਰ ਹੁਣ ਅਸੀਂ ਜ਼ਰੂਰ ਕਰਾਂਗੇ ਇਸ ਚੀਜ਼ ਨੂੰ ਐਮਪੀ ਸਾਹਿਬ ਨੂੰ, ਸਰਦਾਰ ਗੁਰਜੀਤ ਸਿੰਘ ਔਜਲਾ ਨੂੰ ਕਹਿ ਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ। ਦਾਸ ਸਰਬਜੀਤ ਸਿੰਘ ਸੋਨੂੰ ਜੰਡਿਆਲਾ। ਅੱਜ ਅਸੀਂ ਗੋਲਡਨ ਗੇਟ, ਜੋ ਗੁਰੂ ਨਗਰੀ ਦਾ ਮੁੱਖ ਦਵਾਰ ਆ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ, ਤੇ ਉੱਥੇ ਜਿਹੜਾ ਵਿਜ਼ਿਟ ਕਰਕੇ ਸਵੇਰੇ ਵੀ ਅਸੀਂ ਇੱਕ ਵੀਡੀਓ ਬਣਾ ਕੇ ਪਾਈ ਸੀ ਕਿ ਜਿਹੜਾ ਆਲੇ ਦੁਆਲੇ ਉਹਦੇ ਬਹੁਤ ਜ਼ਿਆਦਾ ਜੰਗਾਲ ਪੈ ਗਿਆ ਤੇ ਉਹਦੇ ਚਾਰੇ ਪਿੱਲਰ ਆ ਜਿਹੜੇ ਉਹ ਸਲਾਬ ਗਏ ਤੇ ਇੱਟਾਂ ਡਿੱਗ ਰਹੀਆਂ ਉੱਥੇ, ਡਿੱਗ ਰਹੀਆਂ ਥੱਲੇ। ਤੇ ਉਹਦੀ ਸਾਂਭ ਸੰਭਾਲ ਦੇ ਲਈ ਤੇ ਉਹਨੂੰ ਦੁਬਾਰਾ ਪੇਂਟ ਕਰਾਉਣ ਦੇ ਲਈ ਜੋ ਅਸੀਂ ਗੁਰੂ ਨਗਰੀ ਦੇ ਐਮਪੀ ਆ ਸਰਦਾਰ ਗੁਰਜੀਤ ਸਿੰਘ ਔਜਲਾ, ਉਹਨਾਂ ਨੂੰ ਬੇਨਤੀ ਕੀਤੀ ਸੀ ਤੇ ਉਹਨਾਂ ਨੇ ਮਾਣਯੋਗ ਡੀਸੀ ਸਾਹਿਬ ਨਾਲ ਗੱਲ ਕਰਕੇ ਤੇ ਜਿਹੜਾ ਸਾਨੂੰ ਵਿਸ਼ਵਾਸ ਦਵਾਇਆ ਕਿ ਇਹ ਜਿਹੜਾ ਕੰਮ ਆ ਉਹ ਸਾਫ਼ ਸਫਾਈ ਦਾ ਤੇ ਸਾਂਭ ਸੰਭਾਲ ਦਾ ਜਿਹੜਾ ਜਲਦੀ ਸ਼ੁਰੂ ਕਰਵਾ ਦਿੱਤਾ ਜਾਵੇਗਾ।